ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ
ਰਿਐਕਸ਼ਨ ਤੇ।
ਰਿਐਕਸ਼ਨ ਤੇ।
ਉਮੀਦ ਕਰਦੇ ਹਾਂ ਸਭ ਵਧੀਆ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਹਾਜ਼ਰ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਕਾਮੇਡੀ ਬੁਆਏ ਕਮਾਲ ਦੀਪ ਫਤਿਹ ਨਹੀਂ, ਕਾਮੇਡੀ ਬੁਆਏ ਨੇ।
ਦੀਪ ਫਤਿਹ। ਅੱਛਾ।
ਦੀਪ ਫਤਿਹ ਹੋਰ ਭਾਜੀ, ਉਹ ਨੇ ਜਿਹੜੇ ਆਪਣੀ ਬੁੱਢੀ ਨਾਲ ਇਨਡਾਇਰੈਕਟਲੀ ਗੱਲਾਂ
ਦੀਪ ਜਿਹੜੇ ਨਾ।
ਅੱਛਾ ਅੱਛਾ, ਸੌਰੀ ਸੌਰੀ।
ਕਰਦੇ ਨੇ।
ਅੱਛਾ, ਮੈਂ ਇੱਕ ਗੱਲ ਕਰਨਾ ਚਾਹਾਂਗਾ।
ਅੱਛਾ ਅੱਛਾ, ਕਾਮੇਡੀ ਪਰ
ਨਹੀਂ ਨਹੀਂ, ਕਸੂਰ ਤੁਹਾਡਾ ਬਿਲਕੁਲ ਨਹੀਂ ਹੈ ਮਾਸੜ, ਤੇਰਾ ਕਸੂਰ ਨਹੀਂ।
ਦਰਅਸਲ
ਤੂੰ ਉਸੇ ਹੀ ਚੀਜ਼ ਤੇ ਹੈ। ਕੀ ਸੀਗਾ ਉਹ? ਸਲੋ ਸਟੱਡੀ ਵਿੰਦਾ ਰੇਸ
ਹੂੰ।
ਦਰਅਸਲ ਨਾ ਉਹ ਅੱਜ ਬਾਬਾ ਦਿਨਾਂ
ਤੂੰ ਉੱਥੇ।
ਬੜੇ ਦਿਨਾਂ ਬਾਅਦ
ਵੀਡੀਓ
ਵਾਵਾ
ਬੈਠੇ ਨਾ, ਭੁੱਲ ਗਏ,
ਬੈਠੇ
ਦਿਨਾਂ ਬਾਅਦ ਮਿਲੇ।
ਭੁੱਲ ਗਏ।
ਵੀ ਹੈ ਨਾ तो
ਭੁੱਲ ਗਿਆ ਮਾਸੜ ਯਾਰ।
ਅੱਛਾ, ਉਹ ਅਸਲ ਇਹ ਹੈ, ਦੀਪ ਫਤਿਹ ਭਾਜੀ ਦੀਆਂ ਵੀ ਆਪਾਂ ਵੀਡੀਓ ਵੇਖਦੇ ਆ ਨਾ, ਠੀਕ ਹੈ ਨਾ?
ਹਾਂ ਹਾਂ,
ਹੂੰ, ਕਾਮੇਡੀ ਬੋਏ ਵੀ ਵੇਖਦੇ ਆ ਤੇ ਦੀਪ ਫਤਿਹ ਵੀ ਵੇਖਦੇ ਆ।
ਕਾਮੇਡੀ ਬੁਆਏ ਵੀ ਵੇਖਦੇ ਆ ਤੇ ਉਹ ਇਹਨਾਂ ਨੂੰ
ਬਸ ਉਹ ਮੇਰਾ
ਅੱਛਾ, ਤੁਹਾਨੂੰ
ਕਨਫਿਊਜ਼ਨ ਹੋ ਜਾਂਦਾ ਵਾ।
ਬਿਲਕੁਲ।
ਇੱਕ ਗੱਲ ਦੱਸਾਂ, ਆਪਣਾ ਆਪਾਂ ਉਹਨੂੰ ਵੇਖਦੇ ਆ, ਕੀ ਨਾਮ ਹੈ, ਮੂਵੀਆਂ ਜਾਂ ਥੀਏਟਰ ਜੰਕਸ਼ਨ ਦੀਆਂ, ਦੁੱਤਾ ਭਾਜੀ ਦੀਆਂ।
ਹਾਂ, ਦੁੱਤੂ ਭਾਜੀ,
ਹਾਂ,
ਉਹ ਆਪਣਾ ਸਰਦਾਰ ਜੀ ਥ੍ਰੀ ਦੇ ਵਿੱਚ ਵੀ ਆਏ ਹੋਏ,
ਦੁੱਤਾ ਭਾਜੀ।
ਵਾਹ,
ਉਹ ਸ- ਉਹ ਸ- ਸਰਬਾਲਾ ਜੀ ਚ ਵੀ ਆਏ ਹੋਏ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਸਰਬਾਲਾ ਜੀ ਚ ਮਾਸੜ ਬਣੇ ਹੋਏ।
ਅੱਛਾ,
ਕਿਆ ਮਾਸੜ, ਫੁੱਫੜ ਬਣੇ,
ਫੁੱਫੜ।
ਫੁੱਫੜ ਬਣਿਆ, ਫੁੱਫੜ ਬਣਿਆ।
ਫੁੱਫੜ ਕੇ ਮਾਸੜ ਦਾ ਰੋਲ ਮਿਲਿਆ ਹੋਇਆ। ਮੈਂ ਅਗਲੇ ਦਿਨ ਟੀਜ਼ਰ ਵੇਖਦਾ ਆਇਆ, ਟ੍ਰੇਲਰ ਵੇਖ ਰਿਹਾ ਸੀ, ਉਹਦੇ ਵਿੱਚ ਆਇਆ ਹੋਇਆ ਸੀ।
ਯਾਰ ਵੈਸੇ ਐਕਟਰ ਵੀ ਐਕਟਰ ਵੀ ਕਮਾਲ ਦਾ ਯਾਰ, ਮਜ਼ਾਕ।
ਕਮਾਲ ਹੈ, ਮਜ਼ਾ ਕਰਾਂਦਾ, ਮਜ਼ਾ ਕਰਾਂਦਾ।
ਸੁਖਵੀਰ ਨਾਮ ਹੈ ਉਹਦਾ ਸਹੀ।
ਸੁਖਵੀਰ ਸਿੰਘ, ਸਿੰਘ ਹੈ ਕਿ ਨਹੀਂ ਹੈ, ਸੁਖਵੀਰ ਹੀ ਹੈ।
ਅੱਛਾ,
ਸੁਖਵੀਰ।
ਆ ਜਾਓ ਫਿਰ, ਪਹਿਲੇ ਵੀਡੀਓ ਵੇਖ ਲੈਣੇ ਆ, ਫਿਰ ਇਸ ਤੇ ਕਰਦੇ ਆ ਵਿਚਾਰ ਸਾਂਝੇ।
ਸਾਂਝੇ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਨੂੰ ਕੱਲ ਹੀ ਉੜਦੀ ਉੜਦੀ ਖਬਰ ਮਿਲੀ ਆ ਕਿ ਪੂਜਾ ਸੰਘਾ ਹੁਣ ਕਰਾਊਗੀ ਚੌਥਾ ਵਿਆਹ,
ਉਹ ਲਓ,
ਚੌਥਾ।
ਕਿਉਂਕਿ ਉਹਦੇ ਘਰ ਵਾਲਾ ਹੁਣ ਉਹਦੇ ਤੋਂ ਪੂਰੀ ਤਰ੍ਹਾਂ ਅੱਕਿਆ ਪਿਆ ਤੇ ਉਹਨੂੰ ਛੱਡਣਾ ਚਾਹੁੰਦਾ।
ਕੀ ਪਿਆ?
ਤੇ ਇਸੇ ਤਰ੍ਹਾਂ ਹੋਰ ਵੀ ਕਈ ਮੁੱਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਤਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਦੇਖ ਲਓ ਜੀ, ਆ ਜੈਸਮੀਨ ਮਾਲ, ਇਹਨੇ ਆਪਣੇ ਬੋਰਿੰਗ ਜਿਹੇ ਵਲੌਗ ਬਣਾ ਬਣਾ ਕੇ ਨੇਰੀ ਲਿਆ ਰੱਖੀ ਆ।
ਜੈਸਮੀਨ।
ਉਹ ਤੋਂ ਅੱਧਾ ਘੰਟਾ ਤਾਂ ਵਲੌਗ ਦਾ ਇਹ ਲੋਕਾਂ ਦੀ ਭਲਾਈ ਮੰਗਣ 'ਚ ਹੀ ਟਪਾ ਦਿੰਦੀ ਆ। ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਓਏ ਇੰਨੀ ਭਲਾਈ ਤੂੰ ਲੋਕਾਂ ਦੀ ਮੰਗਦੀ ਆ, ਕਦੇ ਆਪਦੀ ਵੀ ਮੰਗ ਲਿਆ ਕਰੋ। ਲੋਕਾਂ ਦੀ ਜੇ ਭਲਾਈ ਮੰਗਦੇ ਹੋ ਨਾ, ਆਪਦੇ ਵਲੌਗ ਜੇ ਬਣਾਉਣੇ ਛੱਡ ਦੋ, ਉਹ ਲੋਕਾਂ ਦੀ ਇਸੇ 'ਚ ਹੀ ਭਲਾਈ ਆ।
ਹਾਂਜੀ।
ਦੁਖੀ ਕਰ ਰੱਖਿਆ ਤੁਹਾਡੇ ਵਲੌਗਾਂ ਨੇ। ਉਹ ਇਹਦੇ ਅੱਗੇ ਹੋਰ ਵੀ ਗੱਲ ਸੁਣੋ ਯਾਰ,
ਹੋਈਆਂ ਵੀ ਆ। ਬੁਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਟੌਰਾ ਸ਼ੋਰਾ ਕੱਢ ਲਿਆ। ਦੀਦੀ ਵੀ ਆਪਣੇ ਪੇਕਿਆਂ ਨੂੰ ਚੱਲੀ, ਮੈਂ ਵੀ ਆਪਣੇ ਪੇਕਿਆਂ ਨੂੰ ਚੱਲੀ, ਲਵਪ੍ਰੀਤ ਕੌਰ ਵੀ ਆਪਣੇ ਪੇਕਿਆਂ ਨੂੰ ਚੱਲੀ, ਆ ਦੋਹੇ ਨਿਆਣੇ ਆਪਣੇ ਨਾਨਕਿਆਂ ਨੂੰ ਚੱਲੇ।
ਸੁਣ ਲਓ। ਆਖੇ ਬੁਲਾਓ ਜੀ ਸਤਿ ਸ੍ਰੀ ਅਕਾਲ। ਨਹੀਂ ਇਹ ਕੋਈ ਫਾਰਮੈਲਿਟੀ ਆ ਵੀ ਤੁਹਾਡਾ ਵਲੌਗ ਬਣੀ ਜਾਂਦਾ, ਉਹ ਧੱਕੇ ਨਾਲ ਹੀ ਸਤਿ ਸ੍ਰੀ ਅਕਾਲ ਬੁਲਾਈ ਜਾਵੇ।
ਹੂੰ,
ਆਖੇ ਟੋਰਾਂ ਸ਼ੋਰਾਂ ਕੱਢ ਲੀਆਂ, ਦੇਖ ਲਓ ਇੰਨੀਆਂ ਟੋਰਾਂ ਸ਼ੋਰਾਂ ਵੀ। ਉਹ ਏਦੋਂ ਸੋਹਣੇ ਕੱਪੜੇ ਨਾ ਘਰਾਂ 'ਚ ਕੰਮ ਕਰਨ ਵਾਲੀਆਂ ਪਾਉਂਦੀਆਂ। ਨਾਲੇ ਇਹਦਾ ਆਹ ਸੂਟ ਮੈਂ ਇਹਦੇ ਪੰਜਾਹ ਵਲੌਗਾਂ 'ਚ ਦੇਖ ਲਿਆ। ਉੱਤੋਂ ਕਹਿੰਦੀ ਪਈ ਆ ਮੈਂ ਪੇਕਿਆਂ ਚੱਲੀ ਆ, ਇਹ ਵੀ ਪੇਕਿਆਂ ਚੱਲੀ ਆ ਤੇ ਬੱਚੇ ਨਾਨਕਿਆਂ ਤੇ ਚੱਲੇ ਆ।
ਪੰਜਾਬ ਲੋਕ।
ਨਹੀਂ ਜੇ ਤੁਸੀਂ ਪੇਕਿਆਂ ਤੇ ਚੱਲੀਆਂ ਤੇ ਉਹ ਵੀ ਨਾਨਕਿਆਂ ਦੀ ਤੁਹਾਡੇ ਨਾਲ ਹੀ ਜਾਣਗੇ, ਹੋਰ ਕਿਉਂ ਪਾਕਿਸਤਾਨ ਨੂੰ ਤੁਰ ਜਾਣਗੇ? ਪਤਾ ਨਹੀਂ ਕਿਹੜਾ ਸਸਤਾ ਨਸ਼ਾ ਕਰਦੀ ਐ, ਇਹਨੂੰ ਪਤਾ ਹੀ ਨਹੀਂ ਲੱਗਦਾ ਬੋਲਦੀ ਕੀ ਪਈ ਆ ਮੈਂ।
ਕਿ ਇਹਦੇ ਪਾਕਿਸਤਾਨ ਭੇਜ ਦਿਓ ਉਹਨਾਂ ਨੂੰ।
ਮੰਮਾ
ਹੈਲੋ।
ਇੱਧਰ ਹੀ ਸਾਰੇ ਹੋਣੇ। ਹਾਂ, ਆਹੀ ਕਮਰੇ ਚ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਦੇਖਦਾ ਮੋਜਾਂ ਲੱਗੀਆਂ ਪਈਆਂ ਨੇ। ਸਤਿ ਸ਼੍ਰੀ ਅਕਾਲ।
ਦੇਖ ਲਓ ਵੱਡੇ ਵਲੋਗਰਾਂ ਨੂੰ। ਉਹ ਯਾਰ ਇੰਨੀ ਅਕਲ ਤਾਂ ਬੱਚਿਆਂ ਨੂੰ ਵੀ ਹੁੰਦੀ ਆ, ਜਦੋਂ ਕਿਸੇ ਦੇ ਰੂਮ 'ਚ ਜਾਈਦਾ ਤਾਂ ਗੇਟ ਖੜਕਾ ਕੇ ਜਾਈਦਾ, ਤੇ ਮੈਡਮਾਂ ਨੇ ਸਿੱਧਾ ਹੀ ਗੇਟ ਖੋਲਤਾ, ਅੱਗੋਂ ਪਤਾ ਨਹੀਂ ਬੰਦਾ ਕਿਹੜੀ ਪੋਜੀਸ਼ਨ 'ਚ ਬੈਠਾ ਹੋਵੇ। ਓਏ ਉਹ ਵੀ ਵਿਚਾਰੇ ਕਿਵੇਂ ਕੱਚੇ ਜਿਹੇ ਹੋ ਗਏ, ਉਹ ਮਾਤਾ ਕਿਵੇਂ ਚੁੰਨੀ ਜਿਹੀ ਸੈੱਟ ਕਰਨ ਲੱਗ ਗਈ। ਨਾਲੇ ਉਹਨਾਂ ਨੂੰ ਵੀ ਚਾਹੀਦਾ ਸੀ ਜੇ ਤੁਸੀਂ ਇਹਨਾਂ ਨੂੰ ਬੁਲਾਇਆ ਹੀ ਆ ਵੀ ਤੁਸੀਂ ਪਹਿਲਾਂ ਹੀ ਸੈੱਟ ਸੁੱਟ ਹੋ ਕੇ ਬਹਿ ਜਾਓ, ਵੀ ਤਿਆਰ ਤਿਉਰ ਹੋ ਕੇ ਬਹਿ ਜਾਓ। ਉਹ ਇਹਨਾਂ ਨੂੰ ਤਾਂ ਅਕਲ ਚੱਲ ਨਹੀਂ ਹੈਗੀ, ਤੁਹਾਨੂੰ ਤਾਂ ਹੈਗੀ ਆ। ਉਹ ਇਹਨਾਂ ਨੂੰ ਤਾਂ ਆਦਤ ਹੀ ਬਣੀ ਆ ਬਸ ਮੂੰਹ ਚੱਕ ਕੇ ਜਿੱਧਰ ਨੂੰ ਮਰਜ਼ੀ ਕੈਮਰਾ ਲੈ ਜਾਂਦੇ ਆ। ਆ ਮੈਨੂੰ ਤਾਂ ਲੱਗਦਾ ਜੰਗਲ ਪਾਣੀ ਬੈਠੇ ਵੀ ਕੈਮਰਾ ਨਾਲ ਹੀ ਲੈ ਕੇ ਜਾਂਦੇ ਆ, ਉੱਥੇ ਵੀ ਕਹਿੰਦੇ ਹੋਣਗੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਆਪ
ਅੱਛਾ, ਇਹ ਜਿਹੜੀ ਚੀਜ਼ ਆਪਾਂ ਦੇਖੀ ਹੈ ਨਾ, ਇਹ ਮੇਰੇ ਹਿਸਾਬ ਦੇ ਨਾਲ ਵੀ ਇਹ ਸਭ ਤੋਂ ਵੱਡੀ ਜਿਹੜੀ ਨਾ ਬਦਤਮੀਜ਼ੀ ਹੈ, ਬੇਵਕੂਫੀ ਹੈ।
ਬੇਵਕੂਫੀ ਵੀ।
ਹੁਣ ਦੇਖੋ, ਅਸੀਂ ਉਹ ਵਿਊ ਵੀ ਮਾੜਾ ਜਿਹਾ ਸਾਡਾ ਕਲਿੱਪ ਵੀ ਅੱਗੇ ਆਇਆ ਕਿ ਅਗਰ ਤੁਸੀਂ ਵਿਦਆਊਟ ਭਾਵੇਂ ਤੁਹਾਡਾ ਆਪਣਾ ਘਰ ਆ ਜਾਂ ਕਿਸੇ ਦਾ ਵੀ ਕਮਰਾ ਵਾ, ਕਿ ਤੁਸੀਂ ਲੌਕ ਕਰਕੇ ਚੱਲ ਜਾਓਗੇ ਨਾ ਤੇ ਤੁਹਾਨੂੰ ਅਗਲੇ ਨੂੰ ਅਲਰਟ ਹੋ ਜਾਂਦਾ ਵਾ, ਅਗਲਾ ਪਤਾ ਨਹੀਂ ਕਿਹੜੇ ਮੂਡ 'ਚ ਬੈਠਾ, ਕਿਸ ਤਰ੍ਹਾਂ ਬੈਠਾ ਜਾਂ ਕਿਸ ਤਰ੍ਹਾਂ ਨਹੀਂ ਬੈਠਾ। ਹੁਣ ਜਿਸ ਤਰ੍ਹਾਂ ਕਿ ਆਪਾਂ ਨੂੰ ਵੇਖਣ ਨੂੰ ਸਾਰਾ ਮਿਲਿਆ।
ਨਹੀਂ, ਇਹਦੇ ਵਿੱਚ ਇਹ ਵੀ ਤੇ ਹੁੰਦਾ ਨਾ ਵਿੱਕੀ ਭਾਜੀ, ਤੁਹਾਨੂੰ ਪਤਾ ਹੈ ਕਿ ਤੁਹਾਡੇ ਘਰ ਮਹਿਮਾਨ ਆਉਂਦੇ ਪਏ, ਤੁਹਾਡੀਆਂ ਧੀਆਂ ਆ ਰਹੀਆਂ ਨੇ, ਠੀਕ ਹੈ, ਤੇ ਤੁਸੀਂ ਪਹਿਲੇ ਹੀ ਤਿਆਰ ਹੋ ਕੇ ਬਹਿ ਜਾਓ, ਤੁਸੀਂ ਵੇਖੋ।
ਬਿਲਕੁਲ। ਨਹੀਂ ਨਹੀਂ, ਉਹ ਆਪਾਂ ਵਲੋਗ ਦੇਖ ਰਹੇ ਹਾਂ ਨਾ, ਉਹ ਕਹਿੰਦੇ ਜੀ ਅਸੀਂ ਸਰਪ੍ਰਾਈਜ਼ ਦੇਣ ਜਾ ਰਹੇ ਹਾਂ, ਕਿਸ ਤਰ੍ਹਾਂ ਦੇਣ ਜਾ ਰਹੇ ਹਾਂ, ਜੋ ਵੀ ਹੈ।
ਕਿਹੜਾ ਸਰਪ੍ਰਾਈਜ਼ ਜਿਹੜਾ ਗੇਟ ਪਹਿਲੇ ਹੀ ਖੁੱਲ ਗਿਆ ਸੀ?
ਠੀਕ ਆ।
ਦੇਖੋ ਕਿ ਇੱਕ ਇੱਕ ਦਾ ਲਫ਼ਜ਼ ਕੀਮਤੀ ਸੀਗਾ।
ਔਰ ਮੈਂ ਫਿਰ ਹੈਰਾਨ ਆ ਕਿ ਜਿੰਨੇ ਵਲੋਗ ਨੂੰ ਐਡਿਟ ਕਰਕੇ ਅਪਲੋਡ ਕਰ ਦਿੱਤਾ ਔਰ ਕਟਿੰਗ ਵੀ ਨਹੀਂ ਕੀਤੀ ਹੈ, ਠੀਕ ਹੈ ਨਾ, ਮੈਂ ਉਹਨੂੰ ਪੰਜ ਸੱਤ ਛਿੱਤਰ ਜਿਹੜਾ ਕਿ ਦੇਣਾ ਚਾਹਾਂਗਾ ਆਪਣੇ ਵੱਲੋਂ ਕਿ ਜਿਹਨੇ ਐਡਿਟ ਕਰਕੇ ਅਪਲੋਡ ਕਰ ਦਿੱਤਾ ਔਰ ਉਹਨੂੰ ਕੋਈ ਕੱਟ ਵੀ ਨਹੀਂ ਕੀਤਾ, ਜੋ ਵੀ ਕੀਤਾ।
ਹਾਂਜੀ। ਹਾਂ।
ਆਜੋ ਪਹਿਲੇ ਅੱਗੇ ਵੇਖਦੇ ਹਾਂ, ਫਿਰ ਕਰਦੇ ਹਾਂ ਇਹਦੇ ਵਿਚਾਰ।
ਭਾਵੇਂ ਉੱਥੇ ਜੰਗਲ ਪਾਣੀ ਜ਼ੋਰ ਲਾ ਲਾ ਕੇ ਦੁਖੀ ਹੋਈ ਜਾਂਦੇ ਹੁਣ।
ਜੰਗਲ ਜੰਗਲ ਪਾਣੀ।
ਕਰੀ ਵੀ ਅਸਰ।
ਦੇਖੋ ਕਿੰਨੀ ਸ਼ਾਂਤੀ ਨਾਲ ਬੈਠੇ ਸੀ ਵਿਚਾਰਿਓ, ਹੈ ਕਿੰਨਾ ਸਕੂਨ ਸੀ। ਇਹਨਾਂ ਨੇ ਆ ਕੇ ਘਰ ਨੂੰ ਕਿਵੇਂ ਚਿੜੀਆ ਘਰ ਹੀ ਬਣਾ ਕੇ ਰੱਖਤਾ। ਉੱਤੋਂ ਜਿਹੜੀ ਵੀਡੀਓ ਬਣਾਈ ਜਾਂਦੀ ਹੈ ਕੁੜੀ, ਮੈਂ ਤਾਂ ਇਹ ਤੇ ਹੈਰਾਨ ਕਿਵੇਂ ਚੁੜੇਲਾਂ ਤਰ੍ਹਾਂ ਹੱਸਦੀ ਆ। ਆਹ ਦੇਖੋ।
ਦੀਦੀ, ਕਿੱਦਾਂ ਦੇ ਲੱਗੇ ਸੂਟ?
ਪੀ ਲੈ ਮੰਮੀ ਮੰਮੀ ਨੇ ਨਾ ਸਵਾਦ ਆ।
ਦੋ ਤਿੰਨ ਕੁ ਹੋਰ ਰੱਖਣੇ ਚਾਹੀਦੇ ਸੀ।
ਨਹੀਂ, ਇੱਕੋ ਖਾਦਾ।
ਲੈ ਇਹ ਹੱਸਣ ਵਾਲੀ ਕੀ ਗੱਲ ਆ, ਆਖੇ ਦੋ ਤਿੰਨ ਸਮੋਸੇ ਹੋਰ ਰੱਖਣੇ ਚਾਹੀਦੇ ਸੀ। ਤੂੰ ਇਹ ਬਹੁਤ ਵੱਡਾ ਜੋਕ ਸੁਣਾਤਾ ਜਿਹੜਾ ਇੰਨੇ ਦੰਦ ਕੱਢਣ ਲੱਗ ਗਈ। ਉਹ ਯਾਰ ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਅਨਪੜ੍ਹ ਵਿਹਲੜ ਤੇ ਨਿਕੰਮੇ ਲੋਕ ਇਹਨਾਂ ਦਾ ਵਲੌਗ ਦੇਖਦੇ ਆ। ਇਹਨੇ ਅੱਧੇ ਘੰਟੇ ਦਾ ਵਲੌਗ ਤਾਂ ਆ ਦੰਦ ਕੱਢ ਕੱਢ ਕੇ ਟਪਾਤਾ, ਤੇ ਜਿਵੇਂ ਇਹ ਹੱਸਦੀਆਂ ਪਈਆਂ ਸੇਮ ਐਵੇਂ ਚੁੜੇਲਾਂ ਹੱਸਦੀਆਂ ਹੁੰਦੀਆਂ।
ਆ ਛੁੱਟੀ ਤਾਈ ਲੈ ਲਓ ਤੁਸੀਂ।
ਆ ਮੈਂ ਜੈਸਮੀਨ ਦੇ ਘਰ ਵਾਲੇ ਨੂੰ ਕਹਿਣਾ ਚਾਹਣਾ, ਭਰਾਵਾ ਪੈਸਾ ਤਾਂ ਜ਼ਿੰਦਗੀ 'ਚ ਜਦੋਂ ਮਰਜ਼ੀ ਕਮਾ ਲੇਗਾ। ਓਏ ਸਭ ਤੋਂ ਪਹਿਲਾਂ ਵਿਚਾਰੀ ਜੈਸਮੀਨ ਨੂੰ ਖੁਰਕ ਦੀ ਦਵਾਈ ਦਵਾ ਦੇ। ਅੱਧਾ ਘੰਟਾ ਹੋ ਗਿਆ ਉਹਨੂੰ ਖੁਰਕਦੀ ਨੂੰ, ਕਦੇ ਕੱਛ ਖੁਰਕੀ ਜਾਂਦੀ ਹੈ, ਕਦੇ ਕੰਨ, ਕਦੇ ਨੱਕ, ਕਦੇ ਢੂਈ ਖੁਰਕੀ ਜਾਂਦੀ ਆ। ਆਹ ਦੇਖੋ।
ਨਹੀਂ ਨਹੀਂ, ਬੰਦਾ ਸੱਚਾ ਹੈ, ਸੱਚਾ ਹੈ।
ਯਾਰ ਮੈਂ ਜੈਸਮੀਨ ਦੇ ਘਰ ਵਾਲੇ ਨੂੰ ਵੀ ਜੈਸਮੀਨ ਦੇ ਹੱਥ ਦੀ ਬਣੀ ਰੋਟੀ ਰੋਟੀ ਕਿਵੇਂ ਖਾ ਲੈਂਦਾ?
ਯਾਰ, ਸੀਨ ਚੁੱਕਣ ਵਾਲੇ ਵੀ ਕਮਾਲ ਕਰਦੇ ਯਾਰ, ਕਮਾਲ ਕਰਦੇ।
ਉਹ ਯਾਰ ਕਿੰਨੀ ਸੂਗਲੀ ਆ ਇਹ। ਉਹ ਕੰਨ ਚ ਉਂਗਲ ਮਾਰ ਕੇ ਮੂੰਹ ਚ ਕੌਣ ਪਾਉਂਦਾ ਹੁੰਦਾ?
ਯਾਰ।
ਤੇ ਵਲੌਗ ਗਾਇਜ਼, ਹੁਣ ਮੈਂ ਰੈਡੀ ਹੋਣ ਲੱਗੀ ਸੀਗੀ।
ਕਿੱਥੇ ਜਾਣ ਦੀ ਤਿਆਰੀ ਹੋ ਰਹੀ ਹੈ?
ਤੇ ਹੈ
ਕਿੱਥੇ ਜਾਣਾ ਹੁਣ?
ਕਿਤੇ ਵੀ ਨਹੀਂ।
ਕਿਤੇ ਤਾਂ ਜਾਣਾ ਹੀ ਹੋਣਾ।
ਉਹ ਭਰਾਵਾ ਇਹਨੇ ਜਾਣਾ ਜੂਣਾ ਕਿਤੇ ਨਹੀਂ, ਬਸ ਤਿਆਰ ਹੋ ਕੇ ਵਲੌਗ ਵਾਲਾ ਕੰਜਰਖਾਨਾ ਸ਼ੁਰੂ ਕਰਨਾ।
ਹੂੰ।
ਨਾਲੇ ਦੁਪਹਿਰ ਹੋ ਗਈ, ਤੂੰ ਵੀ ਕੋਈ ਡੱਕਾ ਤੋੜ ਲਿਆ ਕਰ, ਕਿਵੇਂ ਲੰਮੀਆਂ ਤਾਣ ਕੇ ਪਿਆ। ਉਹ ਤੇਰੀ ਘਰ ਵਾਲੀ ਆ ਕਮਲ ਪਟਿਆਲਾ ਤੇ ਤੂੰ ਬਣਿਆ ਰਹਿਣਾ ਮਹਾਰਾਜਾ ਪਟਿਆਲਾ।
ਚੱਪਲਾਂ ਲੈ ਕੇ ਆਏ ਆ ਕੱਲ, ਸਾਨੂੰ ਮਿਲੀਆਂ ਨਹੀਂ, ਮੇਰੀਆਂ ਤੇ ਪਿੰਕੀ ਦੀਆਂ। ਤੁਹਾਡੇ ਲਈ ਵੀ ਲੈ ਕੇ ਆਉਂਗੀ।
ਨਹੀਂ, ਲੋੜ ਨਹੀਂ।
ਨਹੀਂ, ਚਾਰ ਸਾਲ ਹੋ ਗਏ ਤੁਹਾਨੂੰ ਉਹੀ ਚੱਪਲਾਂ ਪਾਉਂਦੇ ਨੂੰ, ਮੈਨੂੰ ਖਿਝ ਆਉਂਦੀ ਤੁਹਾਡੀਆਂ ਚੱਪਲਾਂ ਨੂੰ ਦੇਖ ਕੇ।
ਤੂੰ ਚੱਲ ਰਹੀ ਹੈ ਨਾ ਵੀ ਚੱਪਲ, ਠੀਕ ਹੈ ਬਸ।
ਕੱਸ ਗਈਆਂ।
ਕੋਈ ਨਾ ਘਸਣ ਦੇ, ਕੋਈ ਨਾ, ਮੈਨੂੰ ਲੋੜ ਨਹੀਂ।
ਮੈਂ ਤਾਂ ਲਿਆਉਂਗੀ।
ਜਿਹੜੀ ਚੀਜ਼ ਦੀ ਲੋੜ ਹੈ ਨਾ, ਉਹ ਚੀਜ਼ ਲਓ, ਫਾਲਤੂ ਚੀਜ਼ਾਂ ਲੈਣ ਦੀ ਲੋੜ ਨਹੀਂ।
ਮੈਂ ਤਾਂ ਲਿਆਉਂਗੀ।
ਲੈ ਚਾਰ ਸਾਲ ਹੋ ਗਏ ਚੱਪਲ ਲਈ ਨੂੰ, ਹਲੇ ਕਹਿੰਦਾ ਲੋੜ ਨਹੀਂ। ਉਹ ਭਰਾਵਾ ਬਦਲ ਲਾ ਚੱਪਲ। ਪੂਜਾ ਸੰਘਾ ਨੇ ਚਾਰ ਸਾਲਾਂ 'ਚ ਚਾਰ ਘਰ ਵਾਲੇ ਬਦਲਤੇ, ਤੇਰੇ ਤੋਂ ਹਾਲੇ ਤੱਕ ਚੱਪਲ ਹੀ ਨਹੀਂ ਬਦਲੀ ਗਈ। ਨਾਲੇ ਮੈਂ ਹੈਰਾਨ ਆ ਵੀ ਸਾਲੀ ਇਹੋ ਜਿਹੀ ਕਿਹੜੀ ਕੰਪਨੀ ਆ ਜਿਹਨੇ ਇਹਨੂੰ ਲੋਹੇ ਦੀ ਚੱਪਲੀ ਬਣਾ ਕੇ ਦੇਤੀ, ਚਾਰ ਸਾਲ ਹੋ ਗਏ ਹਲੇ ਤੱਕ ਟੁੱਟੀ ਨਹੀਂ।
ਦੇਖੋ, ਚੱਪਲ ਹੀ ਨਹੀਂ ਬਦਲੀ ਗਈ।
ਟੁੱਟੀ ਨਹੀਂ
ਮੇਰੇ ਮੈਂ ਨਹੀਂ ਲੈਣੀ ਚੱਪਲ ਚੁੱਪਲ।
ਮੈਂ ਤਾਂ ਲਿਆਉਂਗੀ।
ਬੋਲੀ ਜਾ ਫਿਰ। ਮੈਂ ਤੈਨੂੰ ਕਹਤਾ ਵੀ ਨਹੀਂ ਲੈਣੀ, ਸੌਣ ਲੱਗਿਆ।
ਕਾਕੇ ਯਾਰ, ਦੋ ਸੌ ਰੁਪਏ ਦੀ ਚੱਪਲਾਂ ਆਣੀਆਂ, ਲਿਆਉਣ ਦੋ।
ਮੈਂ ਕਿਹਾ ਚਾਹੇ ਪੰਜਾਹ ਰੁਪਏ ਦੀ ਆਣੀ, ਉਹਨੇ ਲੋੜ ਹੀ ਨਹੀਂ ਜਦ ਮੈਨੂੰ।
ਮੈਂ ਲਿਆਣੀਆਂ ਨਾ, ਤੁਹਾਡੇ ਲਈ ਗਿਫਟ ਕਰੂੰਗੀ ਤੁਹਾਨੂੰ ਮੈਂ।
ਲੋੜ ਨਹੀਂ ਗਿਫਟ ਗੁਫਟ ਮੈਨੂੰ ਗਿਫਟ।
ਯਾਰ, ਤੁਹਾਡੀਆਂ ਚੱਪਲਾਂ ਕੱਸ ਗਈਆਂ।
ਹੈਲੋ, ਤੂੰ ਬੰਦ ਕਰ ਯਾਰ ਇਹਨੂੰ। ਹੈਲੋ।
ਆਖੇ ਇਹਨੂੰ ਬੰਦ ਕਰ। ਉਹ ਭਰਾਵਾ ਜੇ ਕੈਮਰਾ ਹੀ ਬੰਦ ਕਰਤਾ ਤੁਹਾਡਾ ਰੋਟੀ ਪਾਣੀ ਕਿੱਥੋਂ ਚੱਲੂਗਾ? ਉਹ ਵਲੋਗਾਂ ਤਾਂ ਤੁਹਾਡਾ ਘਰ ਚੱਲਦਾ ਪਿਆ।
ਹਾਂ,
ਉਹ ਸੌ ਦੋ ਸੌ ਰੁਪਏ ਦੀ ਚੱਪਲ ਉਹਦੇ ਲਈ ਕਹੀ ਜਾਂਦਾ ਤੈਨੂੰ ਸਹੁੰ ਲੱਗੇ, ਤੇ ਤੂੰ ਉਹ ਵੀ ਕਹੀ ਜਾਂਦੀ ਆ, ਮਿੰਨਤਾਂ ਕਰੀ ਜਾਂਦੀ ਆ ਵੀ ਤੂੰ ਲੱਖਾਂ ਦੀ ਚੀਜ਼ ਲੈ ਕੇ ਇਹਨੂੰ ਚੁੱਪ ਕਰਕੇ ਲਿਆ ਕੇ ਦੇ ਦੇ ਇਹਨੂੰ। ਤੇ ਨਾਲੇ ਚੱਪਲ ਉਹੀ ਤੇਰੇ ਇਹਨੇ ਬਾਅਦ ਚ ਕਿਸੇ ਦਿਨ ਗੁੱਸੇ ਹੋ ਕੇ ਤੇਰੀ ਸਿਰ 'ਚ ਵਰਾਉਣੀ ਆ।
ਉਹੀ ਤੇਰੇ ਪੈਣੀ ਆ।
ਨਾਲੇ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਵੀ ਬੱਚੇ ਤੁਹਾਡੇ ਬਰਾਬਰ ਦੇ ਹੋ ਗਏ ਆ, ਹੈ ਉਹ ਤੁਹਾਨੂੰ ਅਕਲ ਕਦੋਂ ਆਊਗੀ? ਉਹ ਵੀਡੀਓ ਬਣਾਉਣ ਲੱਗੇ ਆਸਾ ਪਾਸਾ ਕੋਈ ਦੇਖ ਤਾਂ ਲਿਆ ਕਰੋ। ਉਹ ਸਾਹਮਣੇ ਤੁਹਾਡੇ ਬੈੱਡ ਤੇ ਅੰਡਰ ਗਾਰਮੈਂਟਸ ਪਏ ਹੋਏ ਆ। ਹੁਣ ਮੈਂ ਕੀ ਦੱਸਾਂ ਯਾਰ, ਮੈਂ ਤਾਂ ਮੂੰਹ ਪਰੇ ਕਰਕੇ ਵੀਡੀਓ ਬਣਾਈ ਇਹਨਾਂ ਦੀ। ਉਹ ਇਹਨਾਂ ਨੂੰ ਵੀਡੀਓ ਬਣਾਉਣ ਲੱਗੇ ਸ਼ਰਮ ਨਹੀਂ ਆਉਂਦੀ, ਉਹ ਮੇਰੇ ਵਰਗਾਂ ਨੂੰ ਵੀਡੀਓ ਦੇਖਣ ਲੱਗੇ ਤਾਂ ਸ਼ਰਮ ਆਉਂਦੀ ਆ।
ਚਲੋ ਯਾਰ, ਇਹਨਾਂ ਨੂੰ ਛੱਡੋ, ਹੁਣ ਆਪਾਂ ਮੇਨ ਮੁੱਦੇ ਦੀ ਗੱਲ ਤੇ ਆਉਣੇ ਆ ਵੀ ਪੂਜਾ ਸੰਘਾ ਦਾ ਹੁਣ ਹੋਊਗਾ ਚੌਥਾ ਵਿਆਹ, ਕਿਉਂਕਿ ਪੂਜਾ ਦਾ ਜਿਹੜਾ ਹੁਣ ਘਰ ਵਾਲਾ ਉਹਨੂੰ ਛੱਡਣ ਲਈ ਬਹਾਨੇ ਜੇ ਬਣਾਈ ਜਾਂਦਾ ਆ।
ਚੌਥਾ ਵਿਆਹ।
ਤੁਸੀਂ ਪੂਜਾ ਦੇ ਮੂੰਹੋਂ ਆਪ ਹੀ ਗੱਲ ਸੁਣ ਲਓ।
ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ ਪੂਜਾ ਸੰਘਾ ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ, ਨਾ ਛੱਡ ਦੇ। ਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਕਰ- ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਉਹ ਯਾਰ, ਸਿਆਣਿਆਂ ਨੇ ਸੱਚ ਹੀ ਕਿਹਾ ਵੀ ਜੈਸੀ ਕਰਨੀ ਵੈਸੀ ਭਰਨੀ, ਵੀ ਜਿਵੇਂ ਦਾ ਤੂੰ ਪਹਿਲਾਂ ਮੁੰਡੇ ਨਾਲ ਕਰਕੇ ਆਈ ਆ, ਹੁਣ ਉਵੇਂ ਤੇਰੇ ਸਾਹਮਣੇ ਆਊਗਾ।
ਕਿੱਦਾਂ ਦਾ ਮੂੰਹ ਹੈ। ਵੈਸੀ ਭਰਨੀ।
ਉਹ ਯਾਰ, ਇਹ ਮੁੰਡਾ ਇਹਨੂੰ ਪਤਾ ਕਿਉਂ ਛੱਡਣਾ ਚਾਹੁੰਦਾ, ਮੇਨ ਰੀਜ਼ਨ ਤੁਸੀਂ ਇਹਦੇ ਮੂੰਹੋਂ ਹੀ ਸੁਣ ਲਓ।
ਹੈਲੋ ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਮੇਰਾ ਪੂਜਾ ਸੰਘਾ ਵਾਲਾ ਜਿਹੜਾ ਪਹਿਲਾ ਅਕਾਊਂਟ ਆ, ਜਿਹੜਾ ਮੇਰਾ ਮੇਨ ਅਕਾਊਂਟ ਸੀਗਾ ਜਿੱਤੇ ਚਾਰ ਸੌ ਅੱਸੀ ਕੇ ਮੇਰੇ ਸੀਗੇ ਫੋਲੋਅਰਸ, ਸੋ ਮੇਰਾ ਉਹ ਅਕਾਊਂਟ ਡਿਸੇਬਲ ਹੋ ਗਿਆ ਤੇ।
ਆ ਦੇਖ ਲਿਆ ਤੁਸੀਂ, ਮੇਨ ਰੀਜ਼ਨ ਇਹੀ ਆ ਵੀ ਇਹਦਾ ਚਾਰ ਲੱਖ ਅੱਸੀ ਹਜ਼ਾਰ ਫੋਲੋਵਰ ਵਾਲਾ ਅਕਾਊਂਟ ਹੋ ਗਿਆ ਬੰਦ ਤੇ ਕਮਾਈ ਹੋ ਗਈ ਬੰਦ। ਇਸੇ ਕਮਾਈ ਦੇ ਲਾਲਚ ਚ ਆ ਕੇ ਤਾਂ ਇਹ ਦਰਿਆਈ ਇੱਕ ਘੋੜੇ ਨਾਲ ਮੁੰਡੇ ਨੇ ਵਿਆਹ ਕਰਾਇਆ ਸੀ ਤੇ ਉਹਨੂੰ ਵੀ ਪਤਾ ਹੁਣ ਕਮਾਈ ਕਿਸੇ ਪਾਸੋਂ ਆਉਣੀ ਨਹੀਂ ਤੇ ਇਹਨੂੰ ਛੱਡਣ 'ਚ ਹੀ ਫਾਇਦਾ, ਇਸ ਲਈ ਹੁਣ ਉਹ ਬਹਾਨੇ ਬਣਾਈ ਜਾਂਦਾ ਇਹਨੂੰ ਛੱਡਣ ਲਈ।
ਦਰਿਆਈ ਘੋੜੇ ਨਾਲ।
ਤੇ ਭਰਾਵੋ, ਹੁਣ ਤੁਸੀਂ ਨਾ ਕਿਤੇ ਇਹ ਤੇ ਤਰਸ ਕਰਕੇ ਕਿਤੇ ਵੀਡੀਓ ਪਾ ਦੇਵੇ, ਮੈਂ ਹੁਣ ਚੌਥਾ ਵਿਆਹ ਕਰਾਉਣਾ, ਮੇਰੀ ਹੈਲਪ ਕਰੋ। ਆ ਜੇ ਤੁਸੀਂ ਇਹਦੀ ਹੈਲਪ ਕਰਨੀ ਆ ਤੇ ਇਹਨੂੰ ਗੱਡੀ 'ਚ ਬਹਾਓ ਜੇ ਤੇ ਭਾਈ ਮਹਿਰ ਵਾਲੀ ਪਾਰਕਿੰਗ 'ਚ ਜ਼ਰੂਰ ਛੱਡਿਆ ਜੇ।
ਗੱਡੀ 'ਚ
ਭਾਈ
ਸਮਾਂ।
ਗੱਡੀ 'ਚ ਪਾਓ ਤੇ ਭਾਈ ਮਹਿਰੂ ਵਾਲੀ ਜਿਹੜਾ ਪਾਰਕਿੰਗ 'ਚ ਛੱਡ ਆਓ।
ਉੱਥੋਂ ਫਿਰ ਵਾਪਸ
ਅੱਛਾ ਯਾਰ,
ਕਮਾਲ ਹੈ ਯਾਰ।
ਉੱਥੋਂ ਫਿਰ ਵਾਪਸ ਆ ਜਾਏਗੀ।
ਲੇਕਿਨ
ਉੱਥੋਂ ਫਿਰ ਉੱਪਰ ਹੀ ਆ,
ਉੱਥੋਂ ਨਹੀਂ ਆਉਂਦੀ ਵਾਪਸ,
ਉੱਥੋਂ ਵਾਪਸ ਆਣਾ ਬਹੁਤ ਔਖਾ ਵਾ, ਉੱਥੋਂ ਨਹੀਂ ਵਾਪਸ ਆਇਆ ਜਾਂਦਾ।
ਸਹੀ,
ਹਾਂ
ਤੁਸੀਂ ਵੇਖੋ, ਇੱਕ ਪਾਰਕਿੰਗ ਤੇ ਚੜਾਈ ਹੈ ਨਾ ਤੇ ਪੂਰੇ ਪੰਜਾਬ 'ਚ ਸ਼ਾਂਤੀ ਲੱਗ ਗਈ ਹੈ।
ਉੱਥੋਂ ਨਹੀਂ ਕੋਈ ਵਾਪਸ।
ਹਾਂ, ਬਹੁਤ ਜਿਹੜਾ ਕਿ ਫਰਕ ਨਜ਼ਰ
ਬਿਲਕੁਲ।
ਮੈਂ ਉਹਨਾਂ ਉਹਨਾਂ ਕੁੜੀਆਂ ਦੇ ਸਿਰਾਂ ਦੇ ਦੁਪੱਟੇ ਵੇਖ ਲਏ ਜਿਹੜੇ ਕੈਮਰੇ ਦੇ ਸਾਹਮਣੇ ਕਦੀ ਦੁਪੱਟਾ ਲਿਆ ਹੀ ਨਹੀਂ ਸੀ ਜਿਨ੍ਹਾਂ ਨੇ।
ਆਇਆ। ਇਸ ਤਰ੍ਹਾਂ ਹੀ ਆ, ਐਵੇਂ ਹੀ ਆ, ਐਵੇਂ ਹੀ ਆ।
ਤੇ ਲੇਕਿਨ ਉਹ ਇੱਕ ਉਹ ਕਹਿੰਦੇ ਕਾਂ ਵਾਲਾ ਹਿਸਾਬ ਹੋਇਆ ਕਿ ਫਸਲ ਨੂੰ ਬਚਾਉਣ ਲਈ ਨਾ ਇੱਕ ਕਾਂ ਮਾਰ ਕੇ ਟੰਗਣਾ ਪੈਂਦਾ, ਤੋ ਇੱਕ ਮਾਰ ਕੇ ਟੰਗੀ ਹੈ, ਠੀਕ ਹੈ, ਤੇ ਪੂਰੇ ਪੰਜਾਬ 'ਚ ਸ਼ਾਂਤੀ ਪੈ ਗਈ ਹੈ।
ਬਿਲਕੁਲ ਜੀ, ਨੋ ਡਾਊਟਸ ਹੈ ਕਿ ਉਹ ਇੰਝ ਹੀ ਹੋਇਆ ਵਾ ਕਿ ਇੱਕ ਮਾਰਿਆ ਤੇ ਸੌ ਸੁਧਾਰਿਆ, ਠੀਕ ਆ ਨਾ, ਉਹ ਹਿਸਾਬ ਹੋਇਆ ਵਾ।
ਹੂੰ
ਔਰ ਆਪਾਂ ਨੂੰ ਉਹ ਚੀਜ਼ਾਂ ਵੇਖਣ ਨੂੰ ਵੀ ਮਿਲੀਆਂ ਨਹੀਂ ਉੱਥੇ, ਠੀਕ ਹੈ ਨਾ। ਔਰ ਬਣਦਾ ਵੀ ਜਿਹੜਾ ਕਿ ਅੱਜ ਦਾ ਮਾਹੌਲ ਸੋਸ਼ਲ ਮੀਡੀਆ ਦੇ ਉੱਪਰ ਦੇਖੋ ਨਾ, ਜਿਹੜਾ ਅੱਜ ਦਾ ਸੋਸ਼ਲ ਮੀਡੀਆ ਨਾ, ਸਭ ਤੋਂ ਪਹਿਲਾਂ ਉਹਨਾਂ ਦਾ ਇਫੈਕਟ ਜਾਂਦਾ ਸਾਡੇ ਬੱਚਿਆਂ ਤੇ, ਕਿਉਂਕਿ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ, ਦੋ ਸਾਲ ਤਿੰਨ ਸਾਲ ਦੇ ਬੱਚੇ, ਇਹ ਹਕੀਕਤ ਆ ਕਿ ਵਿਦਆਊਟ ਮੋਬਾਈਲ ਉਹ ਨਹੀਂ ਰਹਿ ਸਕਦੇ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਉਹ ਦੁੱਧ ਹੀ ਨਹੀਂ ਪੀਂਦੇ ਮੋਬਾਈਲ ਤੋਂ ਬਗੈਰ, ਠੀਕ ਹੈ ਨਾ?
ਬਿਲਕੁਲ
ਤੇ ਜਦੋਂ ਸੋਸ਼ਲ ਮੀਡੀਆ ਉਹ ਵੇਖ ਰਹੇ ਨੇ, YouTube ਦੇਖ ਰਹੇ ਨੇ, ਜ਼ਿਆਦਾ ਸ਼ਾਰਟਸ ਦੇਖਦੇ ਨੇ, ਜਦੋਂ ਦੇਖ ਰਹੇ ਨੇ ਤਾਂ ਕੋਈ ਵੀ ਚੀਜ਼ ਅੱਗੇ ਆ ਸਕਦੀ ਹੈ, ਠੀਕ ਹੈ।
ਬਿਲਕੁਲ
ਸੋ ਅਪਲੋਡ ਕਰਨ ਤੋਂ ਪਹਿਲੇ ਇੰਨਾ ਕੁ ਲਿਹਾਜ਼ ਹੋਣਾ ਚਾਹੀਦਾ ਸੀ ਕੀ ਬਣਾ ਰਹੇ ਆ, ਕੀ ਹੋਣਾ ਚਾਹੀਦਾ, ਪਾਲਿਸੀਆਂ ਹੋਣੀਆਂ ਚਾਹੀਦੀਆਂ, ਠੀਕ ਹੈ।
ਨਹੀਂ, YouTube ਨੇ ਵੀ ਪਾਬੰਦੀਆਂ ਲਾ ਦੇਣੀਆਂ ਚਾਹੀਦੀਆਂ ਹੈ। ਪਾਲਿਸੀਆਂ ਚੇਂਜ ਕਰਦੇ ਪਏ ਨੇ, ਇੰਨੀ ਕੁ ਪਾਲਿਸੀ ਚੇਂਜ ਕਰਨੀ ਚਾਹੀਦੀ ਹੈ ਕਿ ਔਨ the camera ਤੁਸੀਂ ਕੀ ਵਿਖਾਣਾ, ਕੀ ਨਹੀਂ ਵਿਖਾਣਾ, ਤੁਹਾਨੂੰ ਪਤਾ ਹੋਣਾ ਚਾਹੀਦਾ।
ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ।
ਬਿਲਕੁਲ
ਬਾਕੀ ਕਾਮੇਡੀ ਬੁਆਏ ਦਾ ਭਾਈ ਤੁਹਾਨੂੰ ਪਤਾ ਜੋ ਰਿਐਲਿਟੀ ਆ ਨਾ, ਉਹਨੂੰ ਲੈ ਕੇ ਆਂਦਾ,
ਬਿਲਕੁਲ
ਜੋ ਦੇਖੋ ਜੀ,
ਉਸ ਬੰਦੇ ਦਾ ਛਿੱਤਰਪੋਲਾ ਕਰਦਾ ਜਿਹੜਾ ਡਿਜ਼ਰਵ
ਜਿੰਦਾ ਜਿਹੜਾ ਡਿਜ਼ਰਵ ਕਰਦਾ, ਜਿਹੜਾ ਡਿਜ਼ਰਵ ਕਰਦਾ।
ਡਿਜ਼ਰਵ ਕਰਦਾ,
ਜਿਹੜਾ ਡਿਜ਼ਰਵ ਕਰਦਾ ਨਾ, ਉਹਦਾ ਛਿੱਤਰਪੋਲਾ ਭਾਜੀ ਕਰਦੇ ਨੇ, ਉਹ ਰਾਈਟ ਤੇ ਕਰਦੇ ਨੇ ਆ ਕੇ, ਠੀਕ ਹੈ ਨਾ?
ਹੱਕ ਬਣਦਾ ਜੀ।
ਹਾਲਾਂਕਿ ਇਹ ਕਾਮੇਡੀ ਭਾ ਦੀਆਂ ਮੂਵੀਆਂ ਜਿਹੜੀਆਂ ਨੇ ਚੜ੍ਹਦੇ ਪੰਜਾਬ 'ਚ ਬਹੁਤ ਵੇਖੀਆਂ ਜਾਂਦੀਆਂ, ਮਤਲਬ ਕਿ ਜਿਹੜੀ ਵੀ ਵੀਡੀਓ ਹੁੰਦੀ ਹੈ ਉਹ ਮਤਲਬ ਕਿ ਦੋ ਸੌ ਕੇ, ਚਾਰ ਸੌ, ਪੰਜ ਸੌ, ਛੇ ਸੌ ਕੇ ਰੈਗੂਲਰ 'ਚ ਵਿੱਚ ਚੱਲਦੀ ਹੈ ਤੇ ਦੁਨੀਆ ਵੇਖਦੀ ਵੀ ਹੋਣੀ ਹੈ।
ਹੱਕ ਬਣਦਾ। ਹੂੰ
ਜਿਹੜੇ ਬਣਾ ਰਹੇ ਨੇ ਉਹਨਾਂ ਨੂੰ ਵੀ ਪਤਾ ਹੋਣਾ ਸਾਡੀ ਕੁੱਤੇ ਖਾਨੀ ਹੋ ਰਹੀ ਹੈ, ਠੀਕ ਹੈ, ਲੇਕਿਨ ਇਸ ਦੇ ਬਾਵਜੂਦ ਵੀ ਉਹਨਾਂ ਦਾ ਰੋਜ਼ਗਾਰ ਲੱਗਾ ਹੋਇਆ, ਠੀਕ ਹੈ, ਉਹ ਚੜਾਈ ਜਾ ਰਹੇ ਨੇ ਵੀਡੀਓ।
ਹੋ ਰਹੀ ਆ, ਹੋ ਰਹੀ ਆ।
ਤੁਸੀਂ ਉਹਦੇ
ਅੱਛਾ, ਉਹ ਇੰਜ ਹੋ ਜਾਂਦਾ ਨਾ, ਉਹ ਚੰਦ ਪੈਸਿਆਂ ਪਿੱਛੇ ਫਿਰ ਲੋਕ ਸੋਚਣਾ ਛੱਡ ਦਿੰਦੇ ਨੇ ਕਿ ਸਾਡੀ ਬਾਹਰ ਰੈਪੋ ਕੀ ਰਹਿ ਜਾਏਗੀ, ਠੀਕ
ਅੱਛਾ, ਉਹ ਉਹ ਐਵੇਂ ਹੁੰਦਾ ਨਾ। ਹਾਂ, ਮਤਲਬ ਕਿ ਹਾਂ,
ਇਸੇ ਤਰ੍ਹਾਂ
ਹੈ ਨਾ?
ਐਵੇਂ ਹੀ
ਉਸ ਚੀਜ਼ ਨੂੰ ਉਹ ਸੋਚਣਾ ਛੱਡ। ਪਹਿਲੇ ਇਹ ਚੀਜ਼ਾਂ ਬੜੀਆਂ ਹੁੰਦੀਆਂ ਸੀ। ਅਗਰ ਆਪਾਂ ਪਹਿਲੇ ਟਾਈਮ 'ਚ ਚਲੇ ਜਾਂਦੇ ਹਾਂ ਨਾ, ਪਹਿਲੇ ਪੈਸੇ ਦੀ ਵੈਲਿਊ ਨਹੀਂ ਸੀ ਹੁੰਦੀ, ਜਿਹੜੇ ਬੰਦੇ ਦੀ ਇੱਜ਼ਤ ਹੁੰਦੀ ਹੈ ਨਾ, ਉਹਨੂੰ ਮਾਨ ਸਨਮਾਨ ਦਿੱਤਾ ਜਾਂਦਾ ਸੀ। ਲੇਕਿਨ ਅੱਜ ਦੇ ਟਾਈਮ 'ਚ ਡਿਫਰੈਂਟ ਹੋ ਗਿਆ, ਜਿਹਦੇ ਕੋਲ ਪੈਸਾ ਵਾ ਉਹਨੂੰ ਰਿਸਪੈਕਟ ਦਿੱਤੀ ਸਭ ਦਿੱਤਾ ਜਾਂਦਾ, ਲੇਕਿਨ ਉਹ ਚੀਜ਼ਾਂ ਨਹੀਂ।
ਅੱਜ ਲੋਕ ਕਹਿੰਦੇ ਨੇ ਪੈਸਾ ਹੀ ਤਾਂ ਸਭ ਕੁਝ ਹੈ, ਹਾਂ, ਦੁਨੀਆ ਤੇ ਹੋਰ ਕੁਝ ਹੈਗਾ ਨਹੀਂ।
ਬਾਕੀ ਵੀਡੀਓ ਵਾਲਾ ਨੇ ਤੇ ਵੀਡੀਓ ਬਹੁਤ ਚੰਗੀ ਸੀ ਭਾਜੀ।
ਕਦਰ, ਬਿਲਕੁਲ, ਇੱਕ ਦੂਜੇ ਦੀ ਕਦਰ ਵੀ ਹੁੰਦੀ ਸੀ ਜੀ ਪਹਿਲੇ।
ਹਾਂ, ਪਹਿਲੇ, ਹਾਂਜੀ ਹਾਂਜੀ। ਅੱਜ ਕੱਲ੍ਹ ਮਿਲਣ ਵਰਤੇ,
ਵੱਡਿਆਂ ਦਾ ਬੜਾ ਸੰਸਕਾਰ, ਬੜੀ ਕਦਰ, ਬੜੀ ਚੀਜ਼ਾਂ ਹੁੰਦੀਆਂ
ਬਿਲਕੁਲ,
ਅੱਜ ਕੱਲ੍ਹ ਰਹਿ ਹਰ ਚੀਜ਼ ਪੈਸਾ ਗਿਆ, ਜਿਹਦੇ ਕੋਲ
ਸੀ।
ਬਸ
ਪੈਸਾ ਉਹ ਪੈਸਾ ਪੈਸੇ ਵਾਲੇ ਨੂੰ ਜਾ ਕੇ ਮਿਲਦਾ, ਬਾਕੀ ਮਾੜੇ ਤਾੜੇ ਰਿਸ਼ਤੇਦਾਰ ਵਾਲੇ ਵੀ ਕੋਈ ਨਹੀਂ ਜਾਂਦਾ ਜੀ, ਠੀਕ ਹੈ ਨਾ?
ਬਿਲਕੁਲ,
ਐਵੇਂ।
ਇਹ ਰਿਐਲਿਟੀ ਆ। ਬਾਕੀ ਐਸੀ ਜਾਈ ਦੀ ਵੀਡੀਓ।
ਲੋ ਜੀ, ਐਸੀ ਵੀਡੀਓ ਬਹੁਤ ਅੱਛੀ ਲੱਗੀ।
ਕਮਾਲ।
ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਸਬਸਕ੍ਰਾਈਬ।
ਮਿਲਦੇ ਹਾਂ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।